ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਪੱਕਾ ਨੰਬਰ ਤਿੰਨ ਦੇ ਵਿੱਚ। ਪੱਕਾ ਨੰਬਰ ਤਿੰਨ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵਪਾਰ ਲੈਣ ਦਾ ਕੰਮ ਆ ਪੁਰਾਣਾ ਬਹੁਤ ਲੰਮੇ ਸਮੇਂ ਤੋਂ। ਇਸ ਘਰ ਦੇ ਵਿੱਚ ਵੀ ਚੰਗੀਆਂ ਝੋਟੀਆਂ ਮੱਝਾਂ, ਚੰਗੀਆਂ ਗਾਵਾਂ ਦਾ ਜਿਹੜਾ ਕੰਮ ਆ ਆਉਂਦਾ ਜਾਂਦਾ ਰਹਿੰਦਾ ਵਾ। ਅੱਜ ਫੇਰ ਇੱਕ ਬਹੁਤ ਟਿਕਾਣੇ ਦੀ ਝੋਟੀ ਬਾਈ ਹੁਣਾਂ ਦੇ ਕੋਲੇ ਆਈ ਹੋਈ ਆ। ਕੀ ਗੱਲਬਾਤ ਆ, ਸਾਰੀ ਡਿਟੇਲ ਲਵਾਂਗੇ ਇਹਦੇ ਬਾਰੇ ਮਿੱਤਰੋ। ਆਓ ਪਹਿਲਾਂ ਇਹਦੀ ਜਾਣਕਾਰੀ ਲੈਂਦੇ ਆ ਤੇ ਅਗਲੀ ਕਾਰਵਾਈ ਆਪਾਂ ਫੇਰ ਕਰਾਂਗੇ। ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਠੀਕ ਆ, ਵਧੀਆ ਜੀ।
ਨਾਮ ਦੱਸੀ ਵੀਰੇ ਇੱਕ ਵਾਰੀ ਭਰਾ।
ਨਾਂ ਜਗਮੀਤ ਆ ਜੀ।
ਜਗਮੀਤ।
ਹਾਂਜੀ।
ਜਗਮੀਤ ਬਾਈ, ਝੋਟੀ ਕਿੰਨਵਾਂ ਸੂਆ ਵੀਰੇ ਇਹ?
ਇਹ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ ਸੂਈ ਆ ਹੈ।
ਹਾਂਜੀ।
ਕਦੋਂ ਕੁ ਸੂਈ ਆ ਵੀਰੇ ਯਾਰ?
ਇਹਨੂੰ ਹੋ ਗਿਆ ਜੀ ਘੰਟਾ ਕੁ।
ਘੰਟਾ ਹੋ ਗਿਆ ਸੂਈ ਨੂੰ ਹੈ।
ਹਾਂਜੀ।
ਤੇ ਕਿੰਨਾ ਦੁੱਧ ਦਾ ਇਹਦਾ ਰਿਕਾਰਡ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਦੇ ਦੇ ਰੂਹ ਨਾਲ ਕਰੀ।
ਪਹਿਲੇ ਸੂਏ ਜੀ ਇਹਨੇ ਸੋਲਾਂ ਲੀਟਰ ਦੁੱਧ ਦਿੱਤਾ ਜੀ।
ਪਹਿਲੇ ਸੂਏ ਸੋਲਾਂ ਲੀਟਰ ਹੈ।
ਹਾਂਜੀ।
ਠੀਕ ਆ ਵੀਰੇ।
ਐਤਕੀ ਅਠਾਰਾਂ ਦੀ ਆਸ ਹੈ ਜੀ।
ਦੇਣਾ ਵੀ ਚਾਹੀਦਾ, ਮੈਂ ਦੀ ਕੁਆਲਿਟੀ ਬਹੁਤ ਆ ਹਨਾ ਬਾਈ।
ਹਾਂਜੀ।
ਤੇ ਜਾਨਵਰ ਕੱਟਾ ਦੇਗੀ ਕਿ ਕੱਟੀ?
ਮਗਰ ਕੱਟਾ ਜੀ।
ਅੱਛਾ, ਮਗਰ ਕੱਟਾ ਹੈ।
ਹਾਂਜੀ।
ਠੀਕ ਆ ਵੀਰੇ। ਤੇ ਚਵਾਈ ਚੁਈ ਨੂੰ ਕਿਵੇਂ ਆ ਵੱਡੇ ਭਾਈ?
ਚਵਾਈ ਚੂਈ ਬਹੁਤ ਵਧੀਆ ਜੀ।
ਠੀਕ ਆ।
ਪੋਲੀ ਬਹੁਤ ਆ।
ਠੀਕ ਆ, ਠੀਕ ਆ ਬਾਈ, ਠੀਕ। ਤੇਰੇ ਪਿੰਡ ਦੀ ਹੋਈ, ਮੈਂ ਪਿੰਡੋਂ ਹੀ ਲਈ ਹੋਈ ਹੈ ਕਿ ਘਰਾਂ ਦੇ ਕੋਲੇ ਹੀ ਲਈ ਹੈ ਨਾ?
ਹਾਂਜੀ, ਪਿੰਡ ਦੀ ਹੋਈ ਜੀ? ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਫਿਰ ਤਾਂ ਤੇਰੀ ਦੇਖੀ ਭਾਲੀ ਆ ਜਾਣੀ ਕਿ ਵੀ ਗਰੰਟੀ ਵਾਲਾ ਕੰਮ ਹੀ ਆ।
ਹਾਂਜੀ, ਵੇਖੀ ਭਾਲੀ ਮੇਰੇ ਚੋਈ ਵੀ ਹੈ ਜੀ। ਹਾਂਜੀ, ਗਾਰੰਟੀ ਵਾਲਾ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਵੱਡੇ ਵੀਰੇ ਕੱਢੀਏ ਬਾਹਰ ਨੂੰ ਇਹਨੂੰ?
ਹਾਂਜੀ।
ਰੇਟ ਇਹਦਾ ਬਾਈ?
ਰੇਟ ਫੋਨ ਤੇ ਕਰਾਂਗੇ।
ਠੀਕ ਹੈ ਵੀਰੇ, ਕੱਢ ਦੇ ਬਾਹਰੋਂ ਬਾਈ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਸੂਈ ਆ, ਸੂਈ ਨੂੰ ਇਹਨੂੰ ਹੋਇਆ ਹਜੇ ਕੁਝ ਟਾਈਮ ਹੀ। ਤੇ ਬਾਈ ਥਣ ਲੇਵੇ ਦੀ ਢਿੱਲੀ ਢੁੱਲੀ ਝੋਟੀ ਬੜੀ ਚੰਗੀ ਆ, ਕਰਮਾਂ ਵਾਲੀ ਲੋਲ ਪੋਣਾ ਜਿਹੜਾ ਝੋਟੀ ਦੇ ਵਿੱਚ ਆ, ਕੁਆਲਿਟੀ ਆ ਜਿਹੜੀ ਝੋਟੀ ਦੇ ਵਿੱਚ ਉਹ ਦੱਸਦੀ ਆ ਵੀ ਵਾਕਿਆ ਝੋਟੀ ਨੇ ਦੁੱਧ ਦਿੱਤਾ ਹੋਊਗਾ। ਬਰੀਕੀ ਬਰੂਕੀ ਵੇਖ ਲਓ ਮਿੱਤਰੋ, ਲੇਵੇ ਭਾਂਡੇ ਵੱਲੋਂ ਦੇਖੋ ਕਰਾਂ ਦੀ ਮਿੱਤਰੋ ਤੁਸੀਂ, ਖੁੱਲੀ ਡੁੱਲੀ ਝੋਟੀ ਆ ਜਿੰਨੀ ਹੈਗੀ ਮਿੱਤਰੋ, ਬਹੁਤ ਚੰਗੀ। ਜਿਹੜਾ ਤੁਸੀਂ ਢਾਂਚਾ ਇਹਦਾ ਵੇਖ ਸਕਦੇ ਆ ਮਿੱਤਰੋ, ਸਾਰੀ ਚੰਗੀ ਆ ਜਿੰਨੀ ਹੈਗੀ ਆ ਕਰਮਾਂ ਵਾਲੀ। ਬਾਕੀ ਹਜੇ ਲੇਵਾ ਖਾ ਪੀ ਕੇ ਹੋਰ ਵੀ ਬਣਾਊਗੀ ਹਨਾ ਬਾਈ?
ਹਾਂਜੀ ਜੀ, ਜੇਰ ਪੈਣ ਤੋਂ ਬਾਅਦ ਬਣਾਊਗੀ ਲੇਵਾ ਇਹ।
ਜ ਹੂੰ, ਜੇਰ ਜੂਰ ਪੈ ਗਈ।
ਹਾਂਜੀ।
ਦੂਜਾ ਜਗਮੀਤ ਬਾਈ, ਜਦੋਂ ਦੁੱਧ ਲੇਵੇ ਦੇ ਵਿੱਚ ਆ ਗਿਆ ਹਨਾ, ਵੀ ਮੰਨ ਲਾ ਜਿਵੇਂ ਹੁਣ ਅਠਾਰਾਂ ਕਿਲੋ ਤੇ ਨੌ ਕਿਲੋ ਡੰਗ ਦਾ ਦੁੱਧ ਹੋਇਆ ਤੇ ਜੱਚਤ ਤਾਂ ਵਧਣੀ ਵਧਣੀ ਆ।
ਹਾਂਜੀ। ਹਾਂਜੀ ਹਾਂਜੀ।
ਹੂੰ, ਤੇ ਜਗਮੀਤ ਬਾਈ ਇਹਦਾ ਰੇਟ ਕਰਾਂਗੇ ਆਪਾਂ ਫੋਨ ਦੇ ਉੱਤੇ ਹੈ।
ਹਾਂਜੀ।
ਤੇ ਨੰਬਰ ਦਈ ਕਿਰਾਂ ਦੀ ਵੀਰੇ ਯਾਰ?
ਅਠਾਨਵੇਂ ਸੱਤ ਵੀਹ ਚੁਰਾਨਵੇਂ ਇੱਕ ਨੜਿਨਵੇਂ।
ਜੀ। ਇੱਕ ਵਾਰੀ ਹੋਰ ਬੋਲ ਦੇ ਵੀਰੇ।
ਅਠਾਨਵੇਂ ਸੱਤ ਵੀਹ ਚੁਰਾਨਵੇਂ ਇੱਕ ਨੜਿਨਵੇਂ।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ।